ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ ਅਤੇ ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਜ਼ਰੂਰ ਰੱਖਿਆ ਕਰੋ ਤਾਂ ਕਿ ਮੈਨੂੰ ਹੌਸਲਾ ਮਿਲਦਾ ਰਹੇ। ਤੁਹਾਡੇ ਲਾਈਕ ਅਤੇ ਕਮੈਂਟ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਜੇਕਰ ਤੁਹਾਨੂੰ ਲੱਗਦਾ ਕਿ ਕਹਾਣੀ ਦੇ ਵਿੱਚ ਕੋਈ ਸਿੱਖਿਆ ਮਿਲਦੀ ਆ, ਕੋਈ ਸੇਧ ਮਿਲਦੀ ਆ, ਕਹਾਣੀ ਨੂੰ ਸ਼ੇਅਰ ਵੀ ਕਰ ਦਿਆ ਕਰੋ ਆਪਣੇ ਫਰੈਂਡਸ ਤੱਕ। ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਆ ਕਿ ਕਈ ਵਾਰ ਪੜ੍ਹੇ ਲਿਖੇ ਇਨਸਾਨ ਤੋਂ ਵੀ ਇੱਦਾਂ ਦੀ ਗਲਤੀ ਹੋ ਜਾਂਦੀ ਆ ਜੋ ਉਹਨੇ ਕਦੇ ਜ਼ਿੰਦਗੀ ਵਿੱਚ ਸੋਚੀ ਵੀ ਨਹੀਂ ਹੁੰਦੀ। ਗਲਤੀ ਕਰਨ ਤੋਂ ਬਾਅਦ ਜੇ ਇਨਸਾਨ ਆਪਣੀ ਗਲਤੀ ਨੂੰ ਛੇਤੀ ਸੁਧਾਰ ਲੈਂਦਾ ਤਾਂ ਉਹ ਗਲਤੀ ਮੰਨੀ ਜਾਂਦੀ ਆ, ਪਰ ਜੇਕਰ ਕੋਈ ਇਨਸਾਨ ਜਾਣ ਬੁੱਝ ਕੇ ਗਲਤੀ ਕਰਦਾ ਤੇ ਉਸ ਗਲਤੀ ਨੂੰ ਸੁਧਾਰਦਾ ਨਹੀਂ ਤੇ ਸੁਧਾਰਨਾ ਚਾਹੁੰਦਾ ਵੀ ਨਹੀਂ, ਤਾਂ ਉਹ ਗਲਤੀ ਨਹੀਂ, ਗੁਨਾਹ ਮੰਨਿਆ ਜਾਂਦਾ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਆਪਣੀ ਕਹਾਣੀ। ਆਪਣੀ ਕਹਾਣੀ ਇੱਕ ਵਕੀਲ ਦੀ ਕਹਾਣੀ ਆ। ਇੱਕ ਵਕੀਲ ਜਿਹਦਾ ਨਾਮ ਰਕੇਸ਼ ਹੁੰਦਾ, ਉਹ ਆਪਣੇ ਆਫਿਸ ਦੇ ਵਿੱਚ ਰੋਜ਼ ਜਾ ਕੇ ਬਹਿੰਦਾ ਕੋਰਟ ਅੱਗੇ, ਕਿਉਂਕਿ ਜਿਹੜੇ ਵਕੀਲ ਹੁੰਦੇ ਆ ਉਹਨਾਂ ਦੇ ਛੋਟੇ-ਛੋਟੇ ਆਫਿਸ ਬਣੇ ਹੁੰਦੇ ਆ ਤਾਂ ਕਿ ਉਹਨਾਂ ਨੂੰ ਕਲਾਇੰਟ ਉੱਥੇ ਆ ਕੇ ਮਿਲਣ। ਉਹ ਆਪਣਾ ਕੋਈ ਕੰਮ ਕਰ ਰਿਹਾ ਹੁੰਦਾ, ਕਿਸੇ ਕੇਸ ਬਾਰੇ ਸਟੱਡੀ ਕਰ ਰਿਹਾ ਹੁੰਦਾ, ਤਾਂ ਉਹਦੇ ਫੋਨ ਦੀ ਘੰਟੀ ਵੱਜਦੀ ਆ। ਜਦੋਂ ਉਹ ਫੋਨ ਚੱਕਦਾ ਤਾਂ ਅੱਗੋਂ ਕਿਸੇ ਕੁੜੀ ਦੀ ਆਵਾਜ਼ ਆਉਂਦੀ ਆ ਤੇ ਉਹ ਕੁੜੀ ਆ ਜਿਹੜੀ ਉਹ ਬਹੁਤ ਰੋ ਰਹੀ ਹੁੰਦੀ ਆ। ਉਹ ਗੱਲ ਕਰਨ ਦੀ ਬਜਾਏ ਰੋ ਰਹੀ ਹੁੰਦੀ ਆ। ਤਾਂ ਵਕੀਲ ਸਾਹਿਬ ਉਹਨੂੰ ਪੁੱਛਦੇ ਆ ਕਿ ਵੀ ਹਾਂਜੀ, ਤੁਸੀਂ ਕੌਣ ਬੋਲ ਰਹੇ ਹੋ? ਉਹ ਕੁੜੀ ਅੱਗੋਂ ਪੁੱਛਦੀ ਆ ਕਿ ਤੁਸੀਂ ਰਕੇਸ਼ ਬੋਲ ਰਹੇ ਹੋ, ਵਕੀਲ? ਉਹ ਕਹਿੰਦਾ ਹਾਂਜੀ, ਮੈਂ ਬਿਲਕੁਲ ਵਕੀਲ ਹੀ ਬੋਲਦਾ, ਮੇਰਾ ਨਾਮ ਰਕੇਸ਼ ਆ। ਉਹ ਕਹਿੰਦੀ ਵੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਆ। ਉਹ ਕਹਿੰਦਾ ਵੀ ਜੇ ਤੁਸੀਂ ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ ਤਾਂ ਪਹਿਲਾਂ ਰੋਵੋ ਨਾ, ਰਿਲੈਕਸ ਹੋਵੋ। ਉਹ ਕਹਿੰਦੀ ਵੀ ਮੈਂ ਬਹੁਤ ਵੱਡੀ ਮੁਸੀਬਤ ਦੇ ਵਿੱਚ ਆ ਤੇ ਮੈਂ ਇੱਕ ਕੇਸ ਲੜਨਾ ਚਾਹੁੰਦੀ ਆ। ਉਹ ਕਹਿੰਦਾ ਵੀ ਦੇਖੋ, ਜਿਹੜੇ ਮੇਰੇ ਕੋਲ ਆਉਂਦੇ ਆ, ਮਤਲਬ ਵਕੀਲ ਕੋਲੇ ਜਿਹੜਾ ਵੀ ਕੋਈ ਆਉਂਦਾ ਉਹ ਮੁਸੀਬਤ ਦੇ ਵਿੱਚ ਹੀ ਫਸਿਆ ਹੁੰਦਾ, ਤੁਸੀਂ ਦੱਸੋ, ਮੈਨੂੰ ਡਿਟੇਲ ਨਾਲ ਸਮਝਾਓ ਕੀ ਗੱਲ ਹੈ। ਤਾਂ ਉਹ ਕੁੜੀ ਫਿਰ ਰੋਣ ਲੱਗ ਜਾਂਦੀ ਆ। ਉਹ ਉਹਨੂੰ ਫਿਰ ਚੁੱਪ ਕਰਾਉਂਦਾ ਕਿ ਜੇ ਤੁਸੀਂ ਇੱਦਾਂ ਹੀ ਰੋਂਦੇ ਰਹੇ ਤਾਂ ਮੈਨੂੰ ਕੀ ਪਤਾ ਲੱਗੂ ਕਿ ਤੁਹਾਡੀ ਕੀ ਕੇਸ ਆ, ਹੈ ਨਾ, ਵੀ ਤੁਸੀਂ ਚੁੱਪ ਕਰਿਓ ਪਹਿਲਾਂ ਤੇ ਮੈਨੂੰ ਪੂਰੀ ਗੱਲ ਸਮਝਾਓ। ਉਹ ਕਹਿੰਦੀ ਵੀ ਮੈਂ ਆਪਣੇ ਪਤੀ ਨਾਲੋਂ ਤਲਾਕ ਲੈਣਾ ਚਾਹੁੰਦੀ ਆ। ਉਹ ਕਹਿੰਦਾ ਵੀ ਠੀਕ ਹੈ, ਪਰ ਉਹ ਕਹਿੰਦਾ ਵੀ ਜੇ ਤੁਸੀਂ ਫੋਨ 'ਤੇ ਗੱਲ ਕਰਨ ਦੀ ਬਜਾਏ ਤੁਸੀਂ ਮੈਨੂੰ ਆ ਕੇ ਮਿਲੋ ਤੇ ਸਾਰੀ ਗੱਲ ਡਿਟੇਲ ਦੇ ਵਿੱਚ ਦੱਸੋ ਤਾਂ ਮੈਂ ਦੱਸ ਸਕਦਾ ਹੈ ਨਾ ਵੀ ਤੁਹਾਡਾ ਤਲਾਕ ਹੋ ਸਕਦਾ ਜਾਂ ਨਹੀਂ, ਕਿਉਂਕਿ ਤਲਾਕ ਲੈਣਾ ਕੋਈ ਸੌਖੀ ਗੱਲ ਨਹੀਂ ਹੁੰਦੀ, ਇਹਦੇ ਵਿੱਚ ਸਾਰੇ ਪਹਿਲੂ ਵੇਖਣੇ ਪੈਂਦੇ ਹੈਗੇ। ਉਹ ਕਹਿੰਦੀ ਵੀ ਤਲਾਕ ਤਾਂ ਜੈਨੂਅਨ ਹੀ ਮੰਗ ਰਹੀ ਹਾਂ ਮੈਂ, ਵੀ ਮੇਰਾ ਪਤੀ ਆ ਜਿਹੜਾ ਨਸ਼ੇ ਕਰਦਾ ਤੇ ਮੈਨੂੰ ਕੁੱਟਮਾਰ ਕਰਦਾ, ਮੈਨੂੰ ਬਹੁਤ ਤੰਗ ਪਰੇਸ਼ਾਨ ਕਰਦਾ। ਇੱਕ ਮੇਰੀ ਛੋਟੀ ਜਿਹੀ ਬੇਟੀ ਆ ਦੋ ਸਾਲ ਦੀ ਤੇ ਮੈਂ ਆਪਣੀ ਬੇਟੀ ਨੂੰ ਛੱਡਣਾ ਨਹੀਂ ਚਾਹੁੰਦੀ ਕਿਉਂਕਿ ਮੇਰੇ ਪਤੀ ਨੇ ਮੇਰੀ ਬੇਟੀ ਦੀ ਸੰਭਾਲ ਨਹੀਂ ਕਰਨੀ।
ਉਹ ਕਹਿੰਦਾ ਵੀ ਕੇਸ ਤਾਂ ਤੁਹਾਡਾ ਫਿਰ ਕਾਫੀ ਉਲਝਿਆ ਲੱਗਦਾ, ਵੀ ਤੁਸੀਂ ਮੈਨੂੰ ਆ ਕੇ ਮਿਲੋ। ਉਹ ਕਹਿੰਦੀ ਵੀ ਮੈਂ ਆ ਨਹੀਂ ਸਕਦੀ, ਜੇ ਕਹਿੰਦੀ ਮੈਂ ਆਉਂਗੀ ਤਾਂ ਮੇਰਾ ਪਤੀ ਆ ਕਹਿੰਦੀ ਮੇਰੀ ਹੋਰ ਕੁੱਟਮਾਰ ਕਰੂ, ਉਹ ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦਾ, ਵੀ ਮੈਂ ਘਰ ਦੇ ਵਿੱਚ ਹੀ ਰਹਿਣੀ ਹੈਗੀ, ਮੈਂ ਤਾਂ ਡਿਪਰੈਸ਼ਨ ਦੇ ਵਿੱਚ ਜਾ ਚੁੱਕੀ ਹਾਂ। ਉਹ ਕਹਿੰਦਾ ਵੀ ਚੱਲ ਐਂ ਕਰੋ ਫਿਰ, ਹੁਣ ਤਾਂ ਮੈਂ ਕਿਸੇ ਕੇਸ ਬਾਰੇ ਡਿਟੇਲ ਦੇ ਵਿੱਚ ਪੜ੍ਹ ਰਿਹਾ, ਤੁਸੀਂ ਨਾ ਮੈਨੂੰ ਐਂ ਦੱਸੋ ਵੀ ਤੁਸੀਂ ਕਿੰਨੇ ਵਜੇ ਫ੍ਰੀ ਹੋਵੋਗੇ, ਮੈਂ ਖੁਦ ਤੁਹਾਨੂੰ ਫੋਨ ਕਰੂੰਗਾ। ਕਿਉਂਕਿ ਉਹ ਵਕੀਲ ਸੀ, ਉਹ ਔਰਤਾਂ ਦੇ ਕੇਸਾਂ ਵਿੱਚ ਜ਼ਿਆਦਾ ਇੰਟਰਸਟ ਰੱਖਦਾ ਸੀ। ਜਿਹੜੀਆਂ ਔਰਤਾਂ ਹੈ ਨਾ ਜਿਨ੍ਹਾਂ 'ਤੇ ਜ਼ੁਲਮ ਹੁੰਦੇ ਸੀ, ਜਿਨ੍ਹਾਂ 'ਤੇ ਜ਼ਿਆਦਾ ਤਸ਼ੱਦਦ ਹੁੰਦਾ ਸੀ, ਉਹਨਾਂ ਦੇ ਕੇਸ ਉਹ ਪਹਿਲ ਦੇ ਆਧਾਰ 'ਤੇ ਲੜਦਾ ਸੀ। ਅਤੇ ਉਸ ਕੁੜੀ ਦੀ ਗੱਲ ਸੁਣ ਕੇ ਉਹਨੂੰ ਐਂ ਲੱਗਿਆ ਵੀ ਇਹ ਕੁੜੀ ਮੁਸੀਬਤ ਦੇ ਵਿੱਚ ਆ। ਉਹ ਕੁੜੀ ਕਹਿੰਦੀ ਵੀ ਤੁਸੀਂ ਮੈਨੂੰ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ। ਉਹਨੇ ਵਕੀਲ ਨੇ ਉਹਦਾ ਨੰਬਰ ਸੇਵ ਕਰ ਲਿਆ। ਵੈਸੇ ਤਾਂ ਵਕੀਲ ਆ, ਉਹਨਾਂ ਕੋਲੇ ਰੋਜ਼ ਹੈ ਨਾ ਇੱਦਾਂ ਦੇ ਕੇਸ ਆਉਂਦੇ ਰਹਿੰਦੇ ਆ ਅਤੇ ਉਹਨਾਂ ਨੂੰ ਲੋੜ ਨਹੀਂ ਪੈਂਦੀ, ਉਹਨਾਂ ਦਾ ਮਤਲਬ ਫੋਨ ਨੰਬਰ ਸੇਵ ਨਹੀਂ ਕਰਦੇ। ਪਰ ਉਸ ਕੁੜੀ ਨਾਲ ਉਹਨੂੰ ਪਤਾ ਨਹੀਂ ਕਿਉਂ ਇੰਨੀ ਹਮਦਰਦੀ ਹੋਈ, ਉਹਦੀ ਆਵਾਜ਼ ਨੇ ਉਹਨੂੰ ਇੰਨਾ ਪ੍ਰਭਾਵਿਤ ਕੀਤਾ ਅਤੇ ਉਹਨੇ ਉਹਦਾ ਨੰਬਰ ਸੇਵ ਕੀਤਾ। ਨੰਬਰ ਸੇਵ ਕਰਕੇ ਜਦੋਂ ਉਹ ਸਾਰਾ ਦਿਨ ਕੰਮ ਦੇ ਵਿੱਚ ਬਿਜੀ ਰਿਹਾ ਅਤੇ ਸ਼ਾਮ ਨੂੰ ਉਹ ਫ੍ਰੀ ਹੋਇਆ ਤਾਂ ਉਹਦੇ ਗੱਲ ਯਾਦ ਆਈ ਵੀ ਮੈਨੂੰ ਤਾਂ ਇੱਕ ਫੋਨ ਆਇਆ ਸੀ, ਵੀ ਮੈਂ ਤਾਂ ਉਹ ਕੁੜੀ ਨੂੰ ਫੋਨ ਕਰਨਾ। ਚਲੋ ਉਹਨੇ ਉਹ ਕੁੜੀ ਨੂੰ ਫੋਨ ਕੀਤਾ ਅਤੇ ਅੱਗੋਂ ਕੁੜੀ ਨੇ ਫੋਨ ਨਾ ਚੱਕਿਆ ਅਤੇ ਉਹ ਚੱਲ ਘਰੇ ਆ ਜਾਂਦਾ। ਘਰੇ ਆਉਂਦਾ ਅਤੇ ਉਹ ਆਪਣਾ WhatsApp ਖੋਲ੍ਹਦਾ ਅਤੇ ਜਿਹੜੀ ਉਹ ਕੁੜੀ ਆ ਜਿਹੜੀ ਦਾ ਫੋਨ ਆਇਆ ਹੁੰਦਾ, ਉਹਨੇ ਨਾ ਅੱਗੋਂ ਇੱਕ ਸਟੇਟਸ ਪਾਇਆ ਹੁੰਦਾ। ਉਹਨੇ ਇੱਕ ਬਹੁਤ ਸੋਹਣੀ ਕੁੜੀ ਅਤੇ ਨਾਲ ਇੱਕ ਬੱਚੀ ਚੱਕੀ ਹੁੰਦੀ, ਉਹਦੀ ਫੋਟੋ ਪਾਈ ਹੁੰਦੀ ਆ। ਅਤੇ ਜਿਹੜਾ ਉਹ ਵਕੀਲ ਆ ਉਹ ਸਟੇਟਸ ਵੇਖ ਲੈਂਦਾ ਅਤੇ ਉਹ ਸੋਚਦਾ ਵੀ ਜਿਹੜੀ ਕੁੜੀ ਦਾ ਮੈਨੂੰ ਫੋਨ ਆਇਆ ਸੀ ਵੀ ਉਹਦਾ ਨੰਬਰ ਆ ਇਹ, ਉਹ 'ਤੇ ਸਟੇਟਸ ਪਾਇਆ, ਵੀ ਕੀ ਇਹ ਉਹ ਕੁੜੀ ਆ? ਕਿਉਂਕਿ ਉਹ ਕੁੜੀ ਬਹੁਤ ਸੋਹਣੀ ਸੀ ਜਿਹੜੀ ਫੋਟੋ ਲੱਗੀ ਹੋਈ ਸੀ। ਅਤੇ ਉਹ ਨਾ ਮਤਲਬ ਵਾਰ-ਵਾਰ ਉਹਨੂੰ ਫੋਟੋ ਨੂੰ ਵੇਖਦਾ ਅਤੇ ਦੁਬਾਰਾ ਫਿਰ ਉਹਨੂੰ ਫੋਨ ਕਰ ਲੈਂਦਾ। ਦੁਬਾਰਾ ਜਦੋਂ ਫੋਨ ਕਰਦਾ ਤਾਂ ਅੱਗੋਂ ਫਿਰ ਉਹ ਕੁੜੀ ਫੋਨ ਚੱਕਦੀ ਆ ਅਤੇ ਉਹਨੂੰ ਕਹਿੰਦਾ ਵੀ ਸੀਮਾ ਤੁਸੀਂ ਗੱਲ ਕਰ ਰਹੇ ਹੋ? ਉਹ ਕਹਿੰਦੀ ਹਾਂਜੀ ਮੈਂ ਸੀਮਾ ਹੀ ਗੱਲ ਕਰ ਰਹੀ ਹਾਂ। ਕਹਿੰਦਾ ਵੀ ਉਦੋਂ ਮੈਂ ਬਿਜੀ ਸੀ, ਹੁਣ ਤੁਸੀਂ ਮੈਨੂੰ ਦੱਸੋ ਆਪਣੇ ਕੇਸ ਬਾਰੇ। ਉਹ ਕਹਿੰਦੀ ਵੀ ਮੇਰੇ ਵਿਆਹ ਨੂੰ ਤਿੰਨ ਸਾਲ ਹੋਏ ਆ ਅਤੇ ਮੇਰੀ ਡੇਢ ਸਾਲ ਦੀ ਬੱਚੀ ਆ, ਵੀ ਮੇਰਾ ਜਿਹੜਾ ਪਤੀ ਆ ਉਹ ਨਸ਼ੇ ਕਰਦਾ, ਕੋਈ ਕੰਮ ਨਹੀਂ ਕਰਦਾ, ਮੈਨੂੰ ਤੰਗ ਪਰੇਸ਼ਾਨ ਕਰਦਾ ਅਤੇ ਮੈਂ ਉਹਦੇ ਨਾਲੋਂ ਤਲਾਕ ਲੈਣਾ ਚਾਹੁੰਦੀ ਹਾਂ। ਉਹ ਕਹਿੰਦਾ ਵੀ ਜ਼ਰੂਰ ਮੈਂ ਤੁਹਾਡਾ ਕੇਸ ਲੜੂੰਗਾ, ਵੀ ਮੈਂ ਔਰਤਾਂ ਦੇ ਜਿਹੜੇ ਕੇਸ ਆ ਪਹਿਲ ਦੇ ਆਧਾਰ 'ਤੇ ਲੜਦਾ, ਖਾਸ ਕਰਕੇ ਜਿਹੜੀਆਂ ਔਰਤਾਂ ਦਬਾਈਆਂ ਜਾਂਦੀਆਂ ਨੇ, ਘਰ ਦੇ ਵਿੱਚ ਹਿੰਸਾ ਦਾ ਸ਼ਿਕਾਰ ਹੁੰਦੀਆਂ ਨੇ। ਚਲੋ ਇੱਦਾਂ ਗੱਲ ਕਰਦੇ ਕਰਦੇ ਉਹ ਕਹਿੰਦਾ ਵੀ ਠੀਕ ਹੈ, ਤੁਸੀਂ ਮੈਨੂੰ ਮਿਲੋ, ਵੀ ਮਿਲਣਾ ਤਾਂ ਤੁਹਾਨੂੰ ਪਊਗਾ। ਉਹ ਕਹਿੰਦੀ ਵੀ ਮੈਂ ਮਿਲ ਤਾਂ ਨਹੀਂ ਸਕਦੀ, ਵੀ ਮੈਂ ਆਪਣੇ ਸਾਰੇ ਕਾਗਜ਼ ਪੱਤਰ ਆ ਜਿਹੜੇ ਉਹ ਮੈਂ ਤੁਹਾਡੇ ਦਫ਼ਤਰ ਤੱਕ ਪਹੁੰਚਦੇ ਕਰ ਦੂੰਗੀ। ਉਹ ਕਹਿੰਦਾ ਵੀ ਦੇਖੋ ਕੋਈ ਵੀ ਕੇਸ ਆ ਜਿਹੜਾ ਹੈ ਨਾ ਉਹ ਕਲਾਇੰਟ ਦੇ ਮੂੰਹੋਂ ਸੁਣਿਆ ਜਾਂਦਾ ਹੁੰਦਾ, ਵੀ ਤੁਸੀਂ ਕਹਿੰਦੇ ਹੋ ਕਿ ਮੈਂ ਆ ਨਹੀਂ ਸਕਦੀ, ਵੀ ਜੇ ਤੁਸੀਂ ਆ ਨਹੀਂ ਸਕਦੇ ਤਾਂ ਫਿਰ ਤੁਹਾਡਾ ਤਲਾਕ ਸੌਖਾ ਨਹੀਂ ਹੋਣਾ। ਉਹ ਕਹਿੰਦੀ ਵੀ ਚੱਲ ਮੈਂ ਕੋਸ਼ਿਸ਼ ਕਰੂੰਗੀ। ਇੰਨੀ ਗੱਲਬਾਤ ਹੁੰਦੀ ਆ ਅਤੇ ਫੋਨ ਕੱਟ ਦਿੰਦੇ ਆ। ਪਰ ਜਿਹੜਾ ਉਹ ਵਕੀਲ ਹੁੰਦਾ ਨਾ, ਉਹ ਕੁੜੀ ਵੱਲ ਵਾਰ-ਵਾਰ ਆਕਰਸ਼ਿਤ ਹੁੰਦਾ, ਵਾਰ-ਵਾਰ ਉਹਦਾ ਸਟੇਟਸ ਚੈੱਕ ਕਰਦਾ, ਉਹਦੇ ਫੋਨ 'ਤੇ ਜਿਹੜੀ ਡੀ ਪੀ ਲੱਗੀ ਸੀ ਉਹ ਚੈੱਕ ਕਰਦਾ। ਅਤੇ ਉੱਧਰੋਂ ਉਹ ਕੁੜੀ ਆ ਜਿਹੜੀ, ਉਹਨੂੰ ਵੀ ਮਤਲਬ ਐਂ ਲੱਗਿਆ ਵੀ ਵਕੀਲ ਆ ਜਿਹੜਾ ਉਹ ਮੇਰੇ 'ਚ ਇੰਟਰਸਟਡ ਆ।
ਅਤੇ ਉਹ ਨਾ ਵਾਰ-ਵਾਰ ਮਤਲਬ ਥੋੜ੍ਹੇ ਟਾਈਮ ਬਾਅਦ ਇੱਕ ਸਟੇਟਸ ਪਾ ਦਿੰਦੀ ਆ, ਫਿਰ ਥੋੜ੍ਹੇ ਟਾਈਮ ਬਾਅਦ ਪਾ ਦਿੰਦੀ ਆ। ਇਸ ਤਰ੍ਹਾਂ ਉਹ ਸਟੇਟਸ ਪਾਉਂਦੀ ਰਹੀ ਅਤੇ ਉਹ ਵਕੀਲ ਆ ਜਿਹੜਾ, ਉਹ ਉਹਦੇ ਸਟੇਟਸ ਚੈੱਕ ਕਰਦਾ ਰਿਹਾ। ਅਤੇ ਦੋ ਦਿਨ ਬਾਅਦ ਕੁੜੀ ਫਿਰ ਫੋਨ ਕਰਦੀ ਹੈ ਵਕੀਲ ਨੂੰ, ਕਹਿੰਦੀ ਵੀ ਮੈਂ ਆ ਕੇ ਤਾਂ ਨਹੀਂ ਮਿਲ ਸਕਦੀ, ਵੀ ਤੁਸੀਂ ਮੈਨੂੰ ਇੱਦਾਂ ਹੀ ਦੱਸੋ ਵੀ ਕੀ ਡਾਕੂਮੈਂਟ ਚਾਹੀਦੇ ਆ ਹੈ ਨਾ, ਵੀ ਮੈਂ ਤੁਹਾਨੂੰ WhatsApp ਕਰ ਦੂੰਗੀ ਅਤੇ ਵੀ ਤੁਸੀਂ ਮੇਰਾ ਕੇਸ ਤਿਆਰ ਕਰੋ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਤੁਹਾਡਾ ਕੇਸ ਤਿਆਰ ਕਰੂੰਗਾ। ਇੱਦਾਂ ਹੀ ਕਰਦੇ ਕਰਦੇ ਨਾ ਉਹਨਾਂ ਦੀ ਗੱਲਬਾਤ ਹੋਣ ਲੱਗ ਗਈ, ਵੀ ਉਹ ਉਹਨੂੰ ਮੈਸੇਜ ਕਰਨ ਲੱਗ ਗਈ ਕੁੜੀ, ਉਹਨੂੰ ਗੁੱਡ ਮੋਰਨਿੰਗ ਭੇਜਿਆ ਕਰੇ ਅਤੇ ਵਕੀਲ ਵੀ ਉਹਦਾ ਤੁਰੰਤ ਜਵਾਬ ਦੇ ਦਿਆ ਕਰੇ। ਐਸੇ ਤਰ੍ਹਾਂ ਗੱਲ ਹੁੰਦੀ ਹੁੰਦੀ ਉਹ ਸਾਰਾ ਦਿਨ ਮਤਲਬ ਚੈਟ ਕਰਦੇ ਰਹਿੰਦੇ। ਅਤੇ ਜਦੋਂ ਵਕੀਲ ਦਫ਼ਤਰ ਦੇ ਵਿੱਚ ਆਉਂਦਾ, ਪਹਿਲਾਂ ਉਹ ਕਦੇ ਵੀ ਕਿਸੇ ਨਾਲ ਚੈਟ ਨਹੀਂ ਕਰਦਾ ਸੀ, ਕਦੇ ਵੀ ਉਹ ਫੋਨ ਯੂਜ ਨਹੀਂ ਕਰਦਾ ਸੀ। ਪਰ ਉਸ ਕੁੜੀ ਨਾਲ ਗੱਲ ਹੋਣ ਤੋਂ ਬਾਅਦ ਉਹ ਆਫਿਸ ਦੇ ਕੰਮ 'ਚ ਘੱਟ ਧਿਆਨ ਦਿਆ ਕਰੇ, ਆਪਦੇ ਕੰਮ ਘੱਟ ਕਰਿਆ ਕਰੇ ਅਤੇ ਸਾਰਾ ਦਿਨ ਫੋਨ 'ਤੇ ਲੱਗਿਆ ਰਿਹਾ ਕਰੇ। ਜਿਹੜੇ ਉਹਦੇ ਆਸੇ-ਪਾਸੇ ਵਾਲੇ ਸੀਗੇ ਹੈ ਨਾ, ਕੋਈ ਵਕੀਲ ਸੀ ਕੋਈ, ਉਹਨਾਂ ਨੇ ਨੋਟ ਕੀਤੀ ਗੱਲ ਵੀ ਅੱਗੇ ਤਾਂ ਰਕੇਸ਼ ਸਾਰਾ ਦਿਨ ਕੰਮ 'ਚ ਬਿਜੀ ਰਹਿੰਦਾ ਸੀ, ਵੀ ਕਦੇ ਨਹੀਂ ਸੀ ਇਹ ਔਨਲਾਈਨ ਹੋਇਆ, ਵੀ ਹੁਣ ਤਾਂ ਜਦੋਂ ਵੇਖੋ ਇਹ WhatsApp 'ਤੇ ਔਨਲਾਈਨ ਹੀ ਹੁੰਦਾ, ਵੀ ਕੀ ਗੱਲ ਹੋ ਗਈ ਇੱਦਾਂ ਦੀ। ਅਤੇ ਉਹ ਨਾ ਉਹਦਾ ਬਦਲਾਅ ਉਹਦੇ 'ਚ ਆ ਜਾਂਦਾ। ਉਹ ਵੇਖਦੇ ਆ ਵੀ ਅੱਗੇ ਤਾਂ ਇਹ ਕਿਸੇ ਨਾ ਕਿਸੇ ਕੇਸ ਬਾਰੇ ਡਿਸਕਸ ਵੀ ਕਰਦਾ ਅਤੇ ਕੇਸ ਬਾਰੇ ਪੜ੍ਹਦਾ ਰਹਿੰਦਾ, ਵੀ ਹੁਣ ਨਾ ਇਹਨੂੰ ਪੜ੍ਹਦਾ ਵੇਖਿਆ। ਅਤੇ ਰਕੇਸ਼ ਆ ਜਿਹੜਾ, ਉਹ ਦਿਨ ਰਾਤ ਉਸ ਕੁੜੀ ਨਾਲ ਚੈਟ ਕਰਦਾ, ਉਹਦੇ ਬਹੁਤ ਨੇੜੇ ਆ ਜਾਂਦਾ ਅਤੇ ਉਹ ਕੁੜੀ ਆ ਜਿਹੜੀ ਉਹਨੂੰ ਪੂਰਾ ਆਪਣੇ ਜਾਲ ਦੇ ਵਿੱਚ ਫਸਾ ਲੈਂਦੀ ਆ। ਅਤੇ ਉਹ ਗੱਲਾਂ ਕਰਦੀ ਰਹਿੰਦੀ ਆ ਕਿ ਮੇਰਾ ਪਤੀ ਮੇਰੇ ਨਾਲ ਇੱਦਾਂ ਕਰਦਾ, ਇਹ ਮੈਨੂੰ ਤੰਗ ਕਰਦਾ, ਮੈਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੰਦਾ। ਤਾਂ ਇਹ ਗੱਲਾਂ ਕਰ ਕਰਕੇ ਜਿਹੜਾ ਵਕੀਲ ਆ ਉਹ ਹੋਰ ਵੀ ਮਤਲਬ ਪ੍ਰਭਾਵਿਤ ਹੁੰਦਾ ਅਤੇ ਉਹਨੂੰ ਦੁੱਖ ਹੁੰਦਾ ਵੀ ਕਿੰਨੀ ਸੋਹਣੀ ਕੁੜੀ ਆ ਅਤੇ ਇਹਦੇ 'ਤੇ ਕਿੰਨਾ ਜ਼ੁਲਮ ਹੁੰਦਾ। ਇਸੇ ਤਰ੍ਹਾਂ ਚਲੋ ਗੱਲਾਂ ਬਾਤਾਂ ਕਰਦੇ ਰਹੇ ਅਤੇ ਉਹਨਾਂ ਦੀ ਨੇੜਤਾ ਜਿਹੜੀ ਵੱਧਦੀ ਰਹੀ। ਅਤੇ ਇੱਕ ਦਿਨ ਉਹ ਉਹ ਕੁੜੀ ਦਾ ਨਾ ਫੋਨ ਆਇਆ ਵਕੀਲ ਨੂੰ। ਵਕੀਲ ਆਪਣੇ ਘਰ ਸੀ ਅਤੇ ਰਾਤ ਦੇ ਦਸ ਵਜੇ ਸੀਗੇ। ਜਦੋਂ ਵਕੀਲ ਨੇ ਫੋਨ ਚੁੱਕਿਆ ਅਤੇ ਅੱਗੋਂ ਉਹ ਬੋਲ ਰਹੀ ਸੀ ਕੁੜੀ ਸੀਮਾ। ਉਹ ਕਹਿੰਦੀ ਵੀ ਹੈਲੋ ਰਕੇਸ਼ ਸਰ। ਉਹ ਕਹਿੰਦਾ ਵੀ ਹਾਂਜੀ। ਕਹਿੰਦੀ ਮੈਂ ਸੀਮਾ ਬੋਲ ਰਹੀ ਹਾਂ, ਮੈਨੂੰ ਨਾ ਕਿਡਨੈਪ ਕਰ ਲਿਆ, ਦੋ ਤਿੰਨ ਮੁੰਡਿਆਂ ਨੇ ਕਿਡਨੈਪ ਕਰ ਲਿਆ। ਮੈਂ ਆਪਣੀ ਬੇਟੀ ਨਾਲ ਜਾ ਰਹੀ ਸੀ ਕਿਤੇ, ਵੀ ਮੇਰੀ ਬੇਟੀ ਨੂੰ ਤਾਂ ਉਹ ਪਤਾ ਨਹੀਂ ਕਿੱਥੇ ਲੈ ਗਏ ਅਤੇ ਮੈਨੂੰ ਕਿਤੇ ਹੋਰ ਲੈ ਆਏ, ਅਤੇ ਇਹ ਨਾ ਮਤਲਬ ਮੇਰੇ ਤੋਂ ਪੈਸੇ ਮੰਗਦੇ ਆ। ਕਹਿੰਦੀ ਤੁਹਾਨੂੰ ਪਤਾ ਵੀ ਮੇਰੇ ਕੋਲ ਪੈਸੇ ਤਾਂ ਹੈ ਨਹੀਂ, ਵੀ ਜੇ ਤੁਸੀਂ ਤਿੰਨ ਲੱਖ ਰੁਪਇਆ ਟਰਾਂਸਫਰ ਕਰਦੇ ਹੋ ਤਾਂ ਮੈਨੂੰ ਇਹ ਛੱਡ ਦੇਣਗੇ, ਵੀ ਨਹੀਂ ਇਹਨਾਂ ਨੇ ਮੈਨੂੰ ਮਾਰ ਦੇਣਾ। ਅਤੇ ਉਹ ਕਹਿੰਦਾ ਵੀ ਸੀਮਾ, ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਵੀ ਤੂੰ ਕਿਤੇ ਬਾਹਰ ਜਾ ਰਹੀ ਆ? ਵੀ ਪਹਿਲਾਂ ਤਾਂ ਤੂੰ ਕਹਿੰਦੀ ਸੀ ਮੈਂ ਕਿਤੇ ਜਾਂਦੀ ਨਹੀਂ, ਵੀ ਨਾਲੇ ਇੰਨੇ ਹਨੇਰੇ ਤੈਨੂੰ ਇਕੱਲੀ ਨੂੰ ਜਾਣ ਦੀ ਕੀ ਲੋੜ ਸੀ? ਭਈ ਵਕੀਲ ਨੂੰ ਪੂਰੀ ਫਿਕਰ ਹੋ ਜਾਂਦੀ ਆ। ਉਹ ਆਪਣੇ ਬੈੱਡਰੂਮ 'ਚੋਂ ਉੱਠ ਕੇ ਬਾਹਰ ਜਾ ਕੇ ਉਹਦੇ ਨਾਲ ਗੱਲ ਕਰਦਾ। ਜਦੋਂ ਉਹ ਬਾਹਰ ਜਾ ਕੇ ਗੱਲ ਕਰਦਾ, ਕਾਫੀ ਟਾਈਮ ਗੱਲ ਕਰਦਾ, ਉਹਦੀ ਪਤਨੀ ਆ ਜਿਹੜੀ ਉਹਨੂੰ ਮਤਲਬ ਜਾਗ ਆਉਂਦੀ ਆ, ਉਹ ਵੇਖਦੀ ਆ ਵੀ ਰਕੇਸ਼ ਕਿੱਥੇ ਆ, ਅਤੇ ਉਹ ਉਹਦੇ ਪਿੱਛੇ ਆ ਜਾਂਦੀ ਆ ਅਤੇ ਇੰਨੇ ਨੂੰ ਰਕੇਸ਼ ਆ ਜਿਹੜਾ ਗੱਲ ਕਰਕੇ ਵਾਪਸ ਆ ਰਿਹਾ ਹੁੰਦਾ। ਅਤੇ ਰਕੇਸ਼ ਦੀ ਪਤਨੀ ਕਹਿੰਦੀ ਵੀ ਤੁਸੀਂ ਇੰਨੀ ਰਾਤ ਨੂੰ ਕਿਹਦੇ ਨਾਲ ਗੱਲ ਕਰ ਰਹੇ ਸੀ? ਉਹ ਕਹਿੰਦਾ ਵੀ ਮੇਰਾ ਕੋਈ ਕਲਾਇੰਟ ਸੀ, ਵੀ ਉਹਨਾਂ ਦਾ ਕੇਸ ਆ ਮੇਰੇ ਕੋਲੇ, ਵੀ ਉਹਨਾਂ ਦਾ ਕੋਈ ਕੰਮ ਉਲਝ ਗਿਆ ਸੀ, ਵੀ ਤਾਂ ਕਰਕੇ ਫੋਨ ਆਇਆ ਸੀ। ਤਾਂ ਉਹਦੀ ਪਤਨੀ ਕਹਿੰਦੀ ਆ ਠੀਕ ਆ। ਤਾਂ ਜਿਹੜਾ ਰਕੇਸ਼ ਆ ਉਹ ਨਾ ਬੈਠਾ ਰਹਿੰਦਾ ਬੈੱਡ 'ਤੇ ਅਤੇ ਉਹ ਸੋਚਦਾ ਵੀ ਮੈਂ ਸੀਮਾ ਨੂੰ ਕਿਵੇਂ ਬਚਾਵਾਂ।
ਕਿਉਂਕਿ ਉਹ ਸੀਮਾ ਨੂੰ ਬਹੁਤ ਜ਼ਿਆਦਾ ਚਾਹੁਣ ਲੱਗ ਜਾਂਦਾ ਹੁੰਦਾ ਤੇ ਉਹਨੂੰ ਐਂ ਹੁੰਦਾ ਵੀ ਜੇ ਸੀਮਾ ਨੂੰ ਕੁਝ ਹੋ ਗਿਆ ਤਾਂ ਵੀ ਮੈਂ ਕੀ ਕਰੂੰਗਾ। ਤੇ ਉਹ ਨਾ ਜਿਹੜਾ ਨੰਬਰ ਆਉਂਦਾ ਗੂਗਲ ਪੇ ਨੰਬਰ, ਤੇ ਉਹਦੇ ਉੱਤੇ ਤਿੰਨ ਲੱਖ ਰੁਪਈਆ ਉਹਦੇ 'ਤੇ ਟਰਾਂਸਫਰ ਕਰ ਦਿੰਦਾ। ਟਰਾਂਸਫਰ ਕਰਨ ਤੋਂ ਬਾਅਦ ਤੇ ਉਹ ਵਾਰ-ਵਾਰ ਹੈ ਨਾ ਉਹਨੂੰ ਮੈਸੇਜ ਕਰਦਾ ਸੀਮਾ ਨੂੰ ਵੀ ਸੀਮਾ ਤੂੰ ਸੇਫ ਆ, ਤੈਨੂੰ ਛੱਡ ਤਾ ਇਹਨਾਂ ਨੇ, ਵੀ ਕੀ ਤੂੰ ਠੀਕ ਆ? ਪਰ ਅੱਗੋਂ ਮੈਸੇਜ ਦਾ ਕੋਈ ਰਿਪਲਾਈ ਨਹੀਂ ਆਉਂਦਾ ਤੇ ਮੈਸੇਜ ਸੀਨ ਵੀ ਨਹੀਂ ਹੁੰਦਾ। ਫਿਰ ਉਹ ਫੋਨ ਕਰਦਾ ਸੀਮਾ ਦੇ ਫੋਨ 'ਤੇ, ਤਾਂ ਸੀਮਾ ਦਾ ਜਿਹੜਾ ਫੋਨ ਆ ਉਹ 'ਤੇ ਰਿੰਗ ਤਾਂ ਜਾਂਦੀ ਹੁੰਦੀ ਆ, ਪਰ ਉਹ ਫੋਨ ਨਹੀਂ ਚੱਕਦੀ। ਫਿਰ ਫਿਰ ਉਸ ਤੋਂ ਬਾਅਦ ਜਿਹੜੇ ਫੋਨ ਤੋਂ ਉਹਨੂੰ ਕਾਲ ਆਈ ਹੁੰਦੀ ਆ, ਉਹ ਉਹ 'ਤੇ ਬੈਕ ਕਾਲ ਕਰਦਾ, ਪਰ ਉਹ ਫੋਨ ਬੰਦ ਆ ਰਿਹਾ ਹੁੰਦਾ। ਜਦੋਂ ਇੱਦਾਂ ਬੰਦ ਆ ਰਿਹਾ ਹੁੰਦਾ ਤਾਂ ਫਿਰ ਫਿਰ ਉਹ ਦੁਬਾਰਾ ਮਤਲਬ ਸੀਮਾ ਵਾਲੇ ਫੋਨ 'ਤੇ ਲਾਈ ਜਾਂਦਾ, ਲਾਈ ਜਾਂਦਾ, ਤਾਂ ਸੀਮਾ ਅੱਗੋਂ ਫੋਨ ਚੱਕ ਲੈਂਦੀ ਆ। ਸੀਮਾ ਕਹਿੰਦੀ ਵੀ ਹਾਂ ਰਕੇਸ਼, ਵੀ ਮੈਂ ਸੇਫ ਹਾਂ, ਮੈਨੂੰ ਉਹਨਾਂ ਮੁੰਡਿਆਂ ਨੇ ਛੱਡਤਾ, ਵੀ thank you ਤੁਸੀਂ ਪੈਸੇ ਟਰਾਂਸਫਰ ਕੀਤੇ, ਵੀ ਜੇ ਤੁਸੀਂ ਪੈਸੇ ਨਾ ਭੇਜਦੇ ਤਾਂ ਮੈਨੂੰ ਉਹਨਾਂ ਨੇ ਛੱਡਣਾ ਨਹੀਂ ਸੀ। ਤੇ ਕਹਿੰਦੀ ਚਲੋ ਮੈਂ ਘਰ ਜਾ ਕੇ ਗੱਲ ਕਰਦੀ ਹਾਂ। ਕਹਿੰਦੀ ਮੇਰੀ ਬੇਟੀ ਨੂੰ ਤਾਂ ਉਹ ਘਰ ਛੱਡ ਆਏ ਸੀਗੇ, ਵੀ ਮੇਰੀ ਬੇਟੀ ਨੂੰ ਤਾਂ ਨਹੀਂ ਕੁਛ ਕੀਤਾ ਤੰਗ, ਵੀ ਮੈਂ ਜਾ ਕੇ ਵੇਖ ਲਾਂ ਵੀ ਬੇਟੀ ਘਰੇ ਆ। ਤੇ ਚਲੋ ਉਹ ਕਹਿੰਦਾ ਵੀ ਠੀਕ ਹੈ, ਜਾ ਕੇ ਮੈਨੂੰ ਜ਼ਰੂਰ ਫੋਨ ਕਰੀ, ਵੀ ਮੈਨੂੰ ਓਨਾ ਟਾਈਮ ਨੀਂਦ ਨਹੀਂ ਆਉਣੀ। ਸੀਮਾ ਕਹਿੰਦੀ ਓਕੇ। ਚਲੋ ਓਕੇ ਕਹਿ ਕੇ ਉਹ ਫੋਨ ਕੱਟ ਦਿੰਦੀ ਆ ਤੇ ਉਸ ਤੋਂ ਬਾਅਦ ਉਹ ਚਲੀ ਜਾਂਦੀ ਆ, ਹੈ ਨਾ। ਤੇ ਜਿਹੜਾ ਵਕੀਲ ਆ ਉਹ ਬੈਠਾ ਵੇਟ ਕਰਦਾ ਵੀ ਸੀਮਾ ਦਾ ਫੋਨ ਆਊ ਜਾਂ ਮੈਸੇਜ ਆਊ। ਅੱਗੋਂ ਸੀਮਾ ਦਾ ਕੋਈ ਮੈਸੇਜ ਜਾਂ ਫੋਨ ਨਹੀਂ ਆਉਂਦਾ, ਤਾਂ ਉਹ ਦੁਬਾਰਾ ਸੀਮਾ ਦੇ ਫੋਨ 'ਤੇ ਫੋਨ ਟਰਾਈ ਕਰਦਾ। ਸੀਮਾ ਦਾ ਜਿਹੜਾ ਫੋਨ ਆ ਉਹ ਬੰਦ ਆਉਣ ਲੱਗ ਜਾਂਦਾ। ਫਿਰ ਉਹ ਉਹਨੂੰ WhatsApp message ਕਰਦਾ, ਮੈਸੇਜ ਵੀ ਆ ਜਿਹੜੇ ਉਹ ਡਿਲੀਵਰ ਨਹੀਂ ਹੁੰਦੇ, ਤੇ ਉਹਨੂੰ ਹੋਰ ਵੀ ਚਿੰਤਾ ਹੋ ਜਾਂਦੀ ਆ ਵੀ ਕਿਤੇ ਉਹਨਾਂ ਨੇ ਜਾਣ ਬੁੱਝ ਕੇ ਹੈ ਨਾ ਪੈਸੇ ਪਵਾ ਕੇ ਤੇ ਸੀਮਾ ਤੋਂ ਫੋਨ ਕਰਾ ਕੇ ਵੀ ਕੁਛ ਕਰ ਨਾ ਦਿੱਤਾ ਹੋਵੇ। ਉਹ ਬੜੀ ਮਤਲਬ ਟੈਨਸ਼ਨ ਦੇ ਵਿੱਚ ਹੁੰਦਾ ਤੇ ਉਹ ਨਾ ਆਪਣੀ ਪਤਨੀ ਨੂੰ ਕਹਿੰਦਾ ਕਿ ਮੈਂ ਨਾ ਕਿਤੇ ਬਾਹਰ ਚੱਲਿਆ, ਮੇਰੇ ਦੋਸਤ ਦਾ ਫੋਨ ਆਇਆ ਵੀ ਉਹ ਮੁਸੀਬਤ ਦੇ ਵਿੱਚ ਆ। ਤੇ ਇੰਨਾ ਕਹਿ ਕੇ ਉਹ ਚਲਾ ਜਾਂਦਾ ਘਰੋਂ ਤੇ ਉਹ ਨਾ ਸੀਮਾ ਨੂੰ ਲੱਭਣ ਜਾਂਦਾ। ਤੇ ਸੀਮਾ ਦੇ ਘਰ ਦਾ ਪ੍ਰੋਪਰ ਐਡਰੈਸ ਤਾਂ ਉਹਨੂੰ ਪਤਾ ਨਹੀਂ ਹੁੰਦਾ, ਕਿਉਂਕਿ ਸੀਮਾ ਨੇ ਦਿੱਤਾ ਨਹੀਂ ਸੀ। ਉਹਨੇ ਊਂ ਦੱਸਿਆ ਹੋਇਆ ਸੀ ਵੀ ਅਸੀਂ ਕਰੋਲ ਬਾਗ ਵੱਲ ਰਹਿੰਦੇ ਹਾਂ, ਦਿੱਲੀ ਦੇ ਕਰੋਲ ਬਾਗ 'ਚ ਰਹਿੰਦੇ ਹਾਂ। ਤੇ ਉਹ ਚਲੋ ਭਾਈ ਚਲਿਆ ਜਾਂਦਾ ਹੈ ਨਾ ਉਧਰ ਕਰੋਲ ਬਾਗ ਦੇ ਵਿੱਚ। ਹੁਣ ਇੰਨਾ ਵੱਡਾ ਕਰੋਲ ਬਾਗ ਸੀ, ਉੱਥੇ ਕੀ ਪਤਾ ਸੀ ਵੀ ਕਿੱਥੇ ਰਹਿੰਦੀ ਆ ਸੀਮਾ। ਤੇ ਉਹ ਨਾ ਫੋਨ ਵੀ ਟਰਾਈ ਕਰਦਾ, ਵਾਰ-ਵਾਰ ਫੋਨ ਵੀ ਟਰਾਈ ਕਰਦਾ ਤੇ ਸਵੇਰ ਹੋ ਜਾਂਦੀ ਆ। ਜਦੋਂ ਸਵੇਰ ਹੋ ਜਾਂਦੀ ਆ, ਸੀਮਾ ਉਹਨੂੰ ਕਿਤੇ ਨਹੀਂ ਮਿਲਦੀ, ਉਹ ਆਸੇ-ਪਾਸੇ ਲੱਭਦਾ ਫਿਰਦਾ। ਤਾਂ ਉਹ ਪੁਲਿਸ ਥਾਣੇ ਜਾਂਦਾ ਤੇ ਉੱਥੇ ਜਾ ਕੇ ਕਹਿੰਦਾ ਵੀ ਮੇਰੀ ਇੱਕ ਦੋਸਤ ਆ, ਵੀ ਉਹਨੂੰ ਕਿਡਨੈਪ ਕਰ ਲਿਆ ਸੀ, ਵੀ ਫਿਰੌਤੀ ਵੀ ਮੈਂ ਦੇਤੀ ਸੀ, ਪਰ ਉਹਦਾ ਫੋਨ ਬੰਦ ਆ ਰਿਹਾ। ਤਾਂ ਪੁਲਿਸ ਵਾਲੇ ਕਹਿੰਦੇ ਵੀ ਐਡਾ ਬੇਵਕੂਫ ਕਿਹੜਾ ਹੁੰਦਾ ਵੀ ਜਿਹੜਾ ਐਈਂ ਫਿਰੌਤੀ ਦੇ ਦਿੰਦਾ, ਤੇ ਵੀ ਜਿੰਨਾ ਟਾਈਮ ਤੈਨੂੰ ਉਹਨਾਂ ਨੇ ਤੇਰੀ ਦੋਸਤ ਵਾਪਸ ਨਹੀਂ ਕੀਤੀ ਸੀ, ਤੂੰ ਪੈਸੇ ਕਿਵੇਂ ਦਿੱਤੇ? ਉਹ ਉਹਨਾਂ ਨੂੰ ਸਾਰੀ ਕਹਾਣੀ ਦੱਸਦਾ ਵੀ ਇੱਦਾਂ ਹੋਈ ਆ, ਤਾਂ ਉਹ ਯਕੀਨ ਨਹੀਂ ਕਰਦੇ। ਉਹ ਕਹਿੰਦੇ ਵੀ ਊਈਂ ਵੀ ਤੂੰ ਝੂਠ ਬੋਲਦਾ, ਜਾਣ ਬੁੱਝ ਕੇ ਤੂੰ ਪੁਲਿਸ ਨੂੰ ਉਲਝਾਉਣਾ ਚਾਹੁੰਦਾ, ਵੀ ਐਂ ਕੋਈ ਕੇਸ ਨਹੀਂ ਬਣਦਾ ਹੈਗਾ। ਤੇ ਪੁਲਿਸ ਉਹਨੂੰ ਉੱਥੋਂ ਮੋੜ ਦਿੰਦੀ ਆ, ਵਾਪਸ ਆ ਜਾਂਦਾ ਉਹ।
ਪੁਲਿਸ ਥਾਣੇ ਤੋਂ ਆਉਂਦੇ ਆਉਂਦੇ ਉਹ ਨਾ ਮਤਲਬ ਜਿਹੜੀ ਉਹਦੀ ਫੋਟੋ ਹੁੰਦੀ ਆ ਸੀਮਾ ਦੀ, ਉਹ ਫੋਟੋ ਵਿਖਾ ਵਿਖਾ ਕੇ ਲੋਕਾਂ ਨੂੰ ਪੁੱਛ ਰਿਹਾ ਹੁੰਦਾ ਕਿ ਕੀ ਤੁਸੀਂ ਇਹਨੂੰ ਵੇਖਿਆ, ਕੀ ਤੁਸੀਂ ਇਹਨੂੰ ਵੇਖਿਆ? ਤਾਂ ਸਾਰੇ ਉਹਨੂੰ ਕਹਿ ਦਿੰਦੇ ਆ ਵੀ ਨਹੀਂ। ਉਸ ਤੋਂ ਬਾਅਦ ਉਹਨੂੰ ਨਾ ਇੱਕ ਕੁੜੀ ਮਿਲਦੀ ਆ, ਉਹ ਕੁੜੀ ਨੂੰ ਫੋਟੋ ਵਿਖਾਉਂਦਾ ਕਿ ਕੀ ਤੁਸੀਂ ਇਹਨੂੰ ਜਾਣਦੇ ਹੋ? ਉਹ ਕੁੜੀ ਕਹਿੰਦੀ ਵੀ ਹਾਂਜੀ, ਮੈਂ ਇਹਨੂੰ ਜਾਣਦੀ ਹਾਂ। ਤੇ ਉਹ ਕਹਿੰਦੇ ਆ ਵੀ ਕੌਣ ਹੈ ਇਹ? ਉਹ ਕਹਿੰਦੀ ਵੀ ਇਹ ਮੇਰੀ ਫਰੈਂਡ ਆ। ਵੀ ਤੁਸੀਂ ਇਹਨੂੰ ਕਿਵੇਂ ਜਾਣਦੇ ਹੋ? ਉਹ ਕਹਿੰਦਾ ਵੀ ਮੇਰੀ ਵੀ ਇਹ ਫਰੈਂਡ ਆ। ਤੇ ਉਹ ਹੈਰਾਨ ਹੁੰਦੀ ਆ ਵੀ ਇਹਦੀ ਉਹਦੇ ਨਾਲ ਕਿਵੇਂ ਦੋਸਤੀ ਪਈ ਹੈ ਨਾ, ਵੀ ਕੀ ਫਰੈਂਡ ਹੈ ਇਹ। ਤੇ ਉਹ ਕਹਿੰਦਾ ਵੀ ਇਹਨਾਂ ਇਹਦਾ ਮੈਨੂੰ ਫੋਨ ਆਇਆ ਸੀ ਤੇ ਇਹਨੂੰ ਕਿਡਨੈਪ ਕਰ ਲਿਆ ਸੀਗਾ ਰਾਤ ਕਿਸੇ ਨੇ, ਤੇ ਵੀ ਮੈਂ ਫਿਰੌਤੀ ਦਿੱਤੀ ਸੀ ਤੇ ਉਹ ਬਾਅਦ 'ਚੋਂ ਇਹਦਾ ਫੋਨ ਬੰਦ ਆਉਣ ਲੱਗ ਗਿਆ। ਉਹ ਕਹਿੰਦੀ ਵੀ ਤੁਸੀਂ ਕੀ ਗੱਲ ਕਰ ਰਹੇ ਹੋ, ਵੀ ਇਹ ਤਾਂ ਆਪਦੇ ਘਰੇ ਹੈਗੀ, ਵੀ ਮੇਰੇ ਨਾਲ ਤਾਂ ਸੀ ਰਾਤ ਇਹ, ਵੀ ਅਸੀਂ ਤਾਂ ਬੈਸਟ ਫਰੈਂਡ ਆ। ਉਹ ਕਹਿੰਦਾ ਵੀ ਤੁਹਾਨੂੰ ਜ਼ਰੂਰ ਭੁਲੇਖਾ ਲੱਗਿਆ, ਵੀ ਰਾਤ ਤਾਂ ਮੈਨੂੰ ਇਹਦਾ ਫੋਨ ਆਇਆ ਤੇ ਵੀ ਇਹਦਾ ਪਤੀ ਨਾਲ ਤਲਾਕ ਦਾ ਕੇਸ ਚੱਲੀ ਜਾਂਦਾ, ਮੈਂ ਇਹਦਾ ਵਕੀਲ ਆ, ਵੀ ਉੱਥੋਂ ਸਾਡੀ ਜਾਣ ਪਛਾਣ ਹੋਈ ਆ। ਤਾਂ ਉਹ ਕੁੜੀ ਕਹਿੰਦੀ ਵੀ ਨਹੀਂ, ਤੁਸੀਂ ਗਲਤ ਫਹਿਮੀ 'ਚੋਂ, ਇਹ ਤਾਂ ਮੇਰੀ ਸਹੇਲੀ ਆ, ਇਹਦਾ ਤਾਂ ਕੋਈ ਕੇਸ ਕਿੱਥੋਂ ਚੱਲੂ, ਇਹਦਾ ਤਾਂ ਵਿਆਹ ਹੀ ਨਹੀਂ ਹੋਇਆ। ਫਿਰ ਨਾ ਵਕੀਲ ਆ ਜਿਹੜਾ ਆਪਣੇ ਫੋਨ ਦੇ ਵਿੱਚੋਂ ਕੁੜੀ ਨੂੰ ਫੋਟੋ ਦਿਖਾਉਂਦਾ ਸੀਮਾ ਦੀ ਤੇ ਉਹਦੀ ਬੇਟੀ ਦੀ। ਤਾਂ ਉਹ ਫੋਟੋ ਵੇਖ ਕੇ ਕੁੜੀ ਕਹਿੰਦੀ ਵੀ ਇਹ ਫੋਟੋ ਜਿਹੜੀ ਇਹ ਮੇਰੀ ਸਹੇਲੀ ਦੀ ਹੋਈ ਆ, ਵੀ ਨਾਲ ਜਿਹੜਾ ਬੱਚਾ ਗਾ ਇਹ ਇਹਦਾ ਬੱਚਾ ਨਹੀਂ ਹੈਗਾ, ਇਹ ਤਾਂ ਇਹਦੀ ਭਾਣਜੀ ਆ, ਇਹਦੀ ਸਿਸਟਰ ਦੀ ਬੇਟੀ ਆ। ਉਹ ਕਹਿੰਦਾ ਵੀ ਨਹੀਂ, ਤੁਹਾਨੂੰ ਗਲਤਫਹਿਮੀ ਹੋਈ ਆ, ਵੀ ਮੇਰੇ ਕੋਲ ਤਾਂ ਇਹਦਾ ਕੇਸ ਆਇਆ ਹੋਇਆ। ਉਹ ਕਹਿੰਦੀ ਤੁਸੀਂ ਫਿਰ ਭੁਲੇਖਾ ਖਾ ਰਹੇ ਹੋ, ਵੀ ਕੋਈ ਹੋਰ ਹੋਣਾ ਉਹ, ਵੀ ਇਹ ਤਾਂ ਵਿਆਹੀ ਨਹੀਂ ਹੈਗੀ। ਭਾਈ ਚਲੋ ਉਹ ਜਦੋਂ ਐਂ ਕਾਫੀ ਆਰਗੂਮੈਂਟ ਕਰਦੇ ਆ ਤੇ ਉਹ ਕਹਿੰਦੀ ਵੀ ਚੱਲ ਫਿਰ ਆਪਾਂ ਉਹਨਾਂ ਦੇ ਘਰ ਚੱਲਦੇ ਹਾਂ। ਤੇ ਉਹ ਉਹਨੂੰ ਵਕੀਲ ਨੂੰ ਨਾਲ ਲੈ ਕੇ ਉਹਨਾਂ ਦੇ ਕੁੜੀ ਦੇ ਘਰੇ ਚਲੀ ਜਾਂਦੀ ਆ। ਘਰੇ ਜਾ ਕੇ ਉਹ ਦਰਵਾਜ਼ਾ ਖੜਕਾਉਂਦੇ ਆ ਤਾਂ ਅੱਗੋਂ ਉਹ ਕੁੜੀ ਦਰਵਾਜ਼ਾ ਖੋਲ੍ਹਦੀ ਆ ਜਿਹੜੀ ਫੋਟੋ 'ਚ ਹੁੰਦੀ ਆ, ਜਿਹੜੀ ਆਪਣੇ ਆਪ ਨੂੰ ਸੀਮਾ ਕਹਿੰਦੀ ਹੁੰਦੀ ਆ। ਤਾਂ ਉਹ ਜਾ ਕੇ ਅੰਦਰ ਬਹਿੰਦੇ ਆ ਹੈ ਨਾ, ਤਾਂ ਉਹ ਸਾਰੀ ਗੱਲ ਵਕੀਲ ਉਹਨੂੰ ਕੁੜੀ ਨੂੰ ਦੱਸਦਾ। ਉਹ ਕੁੜੀ ਕਹਿੰਦੀ ਵੀ ਮੇਰੀ ਫੋਟੋ ਦਾ ਕਿਸੇ ਨੇ ਮਿਸਯੂਜ ਕੀਤਾ, ਵੀ ਇਹ ਫੋਟੋ ਮੇਰੀ ਫੇਸਬੁੱਕ 'ਤੇ ਪਾਈ ਹੋਈ ਆ, ਵੀ ਮੈਂ ਤਾਂ ਤੁਹਾਨੂੰ ਫੋਨ ਹੀ ਨਹੀਂ ਕੀਤਾ, ਵੀ ਮੇਰਾ ਕੀ ਝਗੜਾ ਚੱਲਣਾ, ਵੀ ਮੇਰੀ ਤਾਂ ਵਿਆਹ ਹੀ ਨਹੀਂ ਹੋਇਆ। ਤੇ ਉਹ ਨਾ ਵੇਖਦਾ ਹੈ ਨਾ ਵੀ ਕੁੜੀ ਦਾ ਘਰ ਵੀ ਚੰਗਾ ਗਾ, ਤਕੜੇ ਘਰ ਦੀ ਕੁੜੀ ਆ, ਵੀ ਗੱਲ ਸਹੀ ਆ, ਵੀ ਇਹ ਤਾਂ ਹੈ ਨਹੀਂ। ਤੇ ਉਹ ਸਮਝ ਜਾਂਦਾ ਵੀ ਇਹਦਾ ਮਤਲਬ ਫਿਰ ਮੇਰੇ ਨਾਲ ਕੋਈ ਧੋਖਾ ਹੋਇਆ, ਵੀ ਉਹ ਕੁੜੀ ਕੌਣ ਹੋਈ ਜਿਹੜੀ ਨੇ ਹੈ ਨਾ ਮੈਨੂੰ ਧੋਖਾ ਦਿੱਤਾ। ਤੇ ਉਹ ਨਾ ਉਸ ਕੁੜੀ ਨੂੰ ਲੈ ਕੇ ਚਲਿਆ ਜਾਂਦਾ ਪੁਲਿਸ ਸਟੇਸ਼ਨ। ਉਹਨੂੰ ਕਹਿੰਦਾ ਵੀ ਪਲੀਜ਼ ਮੇਰੇ ਨਾਲ ਚੱਲੋ, ਵੀ ਨਹੀਂ ਪੁਲਿਸ ਵਾਲੇ ਵੀ ਮੇਰਾ ਯਕੀਨ ਨਹੀਂ ਕਰ ਰਹੇ। ਚਲੋ ਉਹ ਦੋਨੋਂ ਸਹੇਲੀਆਂ ਉਹਦੇ ਨਾਲ ਪੁਲਿਸ ਥਾਣੇ ਚਲੀਆਂ ਜਾਂਦੀਆਂ ਨੇ। ਪੁਲਿਸ ਸਟੇਸ਼ਨ ਜਾ ਕੇ ਉਹ ਦੱਸਦਾ ਅਤੇ ਉਹ ਫੋਟੋ ਵਿਖਾਉਂਦਾ ਕਿ ਆਹ ਮੈਨੂੰ ਫੋਟੋ ਦਿਖਾਈ ਸੀ ਉਹ ਕੁੜੀ ਨੇ, ਵੀ ਇਸ ਤਰ੍ਹਾਂ ਫੋਨ ਕੀਤਾ ਸੀ। ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਫੋਨ ਨੰਬਰ ਲੈਂਦੀ ਆ ਅਤੇ ਕਾਲ ਡਿਟੇਲ ਕੱਢਦੀ ਆ। ਕਾਲ ਡਿਟੇਲ ਹੈਗੀ ਸੀ, ਉਹਨਾਂ ਕੁੜੀ ਦਾ ਫੋਨ ਆਇਆ ਹੋਇਆ ਸੀ ਵਕੀਲ ਨੂੰ, ਅਤੇ ਉਹਦੇ ਫੋਨ ਦੀ ਲੋਕੇਸ਼ਨ ਜਿਹੜੀ ਉਹ ਕਿੱਥੇ ਬੰਦ ਹੋਇਆ ਅਤੇ ਕਿਸ ਪ੍ਰੂਫ 'ਤੇ ਉਹ ਫੋਨ ਨੰਬਰ ਲਿਆ ਹੋਇਆ ਸੀ, ਉਹ ਆਧਾਰ ਕਾਰਡ ਕੱਢਦੇ ਆ, ਆਧਾਰ ਕਾਰਡ 'ਤੇ ਐਡਰੈਸ ਕੱਢਦੇ ਆ ਅਤੇ ਉਸੇ ਐਡਰੈਸ 'ਤੇ ਪੁਲਿਸ ਆ ਜਿਹੜੀ ਜਾ ਕੇ ਛਾਪਾ ਮਾਰਦੀ ਆ।
ਤੇ ਉਹਨਾਂ ਨੂੰ ਨਾਲ ਲੈ ਜਾਂਦੀ ਆ ਵਕੀਲ ਨੂੰ, ਤੇ ਉਹ ਕੁੜੀਆਂ ਵੀ ਨਾਲ ਹੀ ਹੁੰਦੀਆਂ ਨੇ। ਉਹ ਕਹਿੰਦੀਆਂ ਵੀ ਚਲੋ ਅਸੀਂ ਵੀ ਜਾ ਕੇ ਵੇਖੀਏ ਹੈ ਨਾ ਵੀ ਸਾਡੀ ਫੋਟੋ ਦਾ ਕੌਣ ਮਿਸਯੂਜ ਕਰ ਰਿਹਾ। ਜਦੋਂ ਉਹ ਕਿਸੇ ਐਡਰੈਸ 'ਤੇ ਜਾਂਦੇ ਆ ਅਤੇ ਉਹ ਅੱਗੇ ਜਾ ਕੇ ਦਰਵਾਜ਼ਾ ਖੜਕਾਉਂਦੇ ਆ ਅਤੇ ਇੱਕ ਬਜ਼ੁਰਗ ਔਰਤ ਦਰਵਾਜ਼ਾ ਖੋਲ੍ਹਦੀ ਆ। ਉਹ ਕਹਿੰਦੇ ਵੀ ਫਲਾਨਾ ਨਾਮ ਆ? ਉਹ ਕਹਿੰਦੀ ਵੀ ਹਾਂਜੀ, ਇਹੀ ਨਾਮ ਆ। ਉਹ ਕਹਿੰਦੇ ਵੀ ਇੱਕ ਕੁੜੀ ਆ ਤੁਹਾਡੀ ਕੋਈ, ਵੀ ਉਹ ਇਸ ਤਰ੍ਹਾਂ ਫਰੋਡ ਕਰ ਰਹੀ ਆ ਹੈ ਨਾ, ਵੀ ਉਹਨੇ ਪੈਸੇ ਮੰਗੇ ਫਿਰੌਤੀ ਦੇ ਨਾਂ 'ਤੇ। ਉਹ ਕਹਿੰਦੀ ਵੀ ਮੇਰੇ ਤਾਂ ਕੋਈ ਕੁੜੀ ਹੈ ਨਹੀਂ, ਵੀ ਮੇਰਾ ਤਾਂ ਇੱਕ ਮੁੰਡਾ ਗਾ, ਮੇਰਾ ਮੁੰਡਾ ਆਪਦੀ ਡਿਊਟੀ ਕਰਦਾ, ਵੀ ਅਸੀਂ ਤਾਂ ਵੇਲਾ ਪੂਰਾ ਕਰਦੇ ਹਾਂ, ਅਸੀਂ ਕਿੱਥੋਂ ਫਿਰੌਤੀਆਂ ਮੰਗ ਲਾਂਗੇ ਕਿਸੇ ਤੋਂ। ਫਿਰ ਉਹ ਕਹਿੰਦਾ ਵੀ ਆਹ ਫੋਨ ਨੰਬਰ ਆ ਜਿਹੜਾ ਉਹ ਇਹ ਤਾਂ ਵੀ ਤੁਹਾਡੇ ਪ੍ਰੂਫ 'ਤੇ ਲਿਆ ਹੋਇਆ। ਉਹ ਕਹਿੰਦੀ ਵੀ ਪਿਛਲੇ ਮਹੀਨੇ ਮੇਰੇ ਬੇਟੇ ਦਾ ਫੋਨ ਚੋਰੀ ਹੋ ਗਿਆ ਸੀ ਅਤੇ ਅਸੀਂ ਰਿਪੋਰਟ ਵੀ ਲਿਖਾਈ ਸੀਗੀ, ਉਦੋਂ ਅਸੀਂ ਇਹ ਫੋਨ ਬੰਦ ਕਰਾਤਾ ਸੀਗਾ, ਵੀ ਸਾਨੂੰ ਨਹੀਂ ਪਤਾ ਵੀ ਹੁਣ ਇਹ ਕਿਵੇਂ ਚੱਲਿਆ, ਪਰ ਅਸੀਂ ਇੱਕ ਵਾਰ ਫੋਨ ਦੀ ਕੰਪਲੇਂਟ ਕਰਾਤੀ ਸੀ। ਅਤੇ ਫਿਰ ਉਸ ਤੋਂ ਬਾਅਦ ਉਹਦਾ ਮੁੰਡਾ ਉੱਠ ਖੜ੍ਹਦਾ ਔਰਤ ਦਾ, ਉਹ ਵੀ ਦੱਸਦਾ ਪੁਲਿਸ ਨੂੰ ਕਿ ਅਸੀਂ ਕੰਪਲੇਂਟ ਕਰਾਤੀ ਸੀ, ਸਾਡਾ ਫੋਨ ਚੋਰੀ ਹੋਇਆ ਸੀਗਾ। ਫਿਰ ਉਸ ਤੋਂ ਬਾਅਦ ਜਿਹੜੀ ਤਫਤੀਸ਼ ਆ ਅੱਗੇ ਕੀਤੀ ਜਾਂਦੀ ਆ ਹੈ ਨਾ, ਹੋਰ ਕਾਲ ਡਿਟੇਲ ਕੱਢੀਆਂ ਜਾਂਦੀਆਂ ਉਸ ਨੰਬਰ ਦੀਆਂ। ਉਸ ਕਾਲ ਡਿਟੇਲ ਤੋਂ ਫਿਰ ਕਿਸੇ ਹੋਰ ਫੋਨ ਨੂੰ ਫੋਨ ਉਸੇ ਕਾਲ ਡਿਟੇਲ ਦੇ ਵਿੱਚੋਂ ਇੱਕ ਨੰਬਰ ਲਿਆ ਜਾਂਦਾ ਅਤੇ ਉਹ 'ਤੇ ਕਾਲ ਕੀਤੀ ਜਾਂਦੀ ਆ। ਅੱਗੋਂ ਜਿਹੜਾ ਉਹ ਫੋਨ ਚੱਕਦਾ, ਉਹ ਕਹਿੰਦਾ ਕਿ ਵੀ ਮੈਨੂੰ ਕੋਈ ਫੋਨ ਆਇਆ ਸੀਗਾ, ਪਿਛਲੇ ਮਹੀਨੇ ਆਇਆ ਸੀ ਅਤੇ ਉਹਨਾਂ ਨੇ ਮਤਲਬ ਇਸ ਤਰ੍ਹਾਂ ਕਰਕੇ ਮੇਰੇ ਬੈਂਕ ਅਕਾਊਂਟ ਦੇ ਵਿੱਚੋਂ ਪੈਸੇ ਚੋਰੀ ਕਰ ਲਏ, ਵੀ ਓ ਟੀ ਪੀ ਮੰਗਿਆ ਸੀਗਾ, ਵੀ ਮੈਂ ਅਨਪੜ੍ਹ ਸੀ, ਮੈਨੂੰ ਪਤਾ ਨਹੀਂ ਸੀ, ਮੈਂ ਓ ਟੀ ਪੀ ਦੱਸਤਾ ਸੀ। ਤਾਂ ਫਿਰ ਪੁਲਿਸ ਆ ਜਿਹੜੀ ਉਹ ਇਸ ਨਤੀਜੇ 'ਤੇ ਪਹੁੰਚਦੀ ਆ ਵੀ ਜਿਹੜਾ ਵਕੀਲ ਸੀ ਉਹ ਕਿਸੇ ਫਰੋਡ ਦਾ ਸ਼ਿਕਾਰ ਹੋਇਆ। ਉਹ ਜਿਹੜੀ ਕੁੜੀ ਸੀ ਉਹ ਕਿਸੇ ਦਾ ਨੰਬਰ ਚੋਰੀ ਕਰਦੀ ਆ, ਨੰਬਰ ਚੋਰੀ ਕਰਕੇ ਫਿਰ ਫੇਸਬੁੱਕ ਤੋਂ ਕਿਸੇ ਦੀ ਫੋਟੋ ਚੋਰੀ ਕਰਕੇ ਉਹ 'ਤੇ WhatsApp 'ਤੇ ਲਾਉਂਦੀ ਆ ਅਤੇ ਇਸ ਤਰ੍ਹਾਂ ਕਦੇ ਕਿਸੇ ਵਕੀਲ ਨੂੰ, ਕਦੇ ਕਿਸੇ ਨੂੰ ਇਸ ਤਰ੍ਹਾਂ ਆਪਣੇ ਜਾਲ ਵਿੱਚ ਫਸਾ ਕੇ ਪੈਸੇ ਆ ਜਿਹੜੇ ਉਹ ਲੁੱਟ ਕਰਦੀ ਆ। ਅਤੇ ਵਕੀਲ ਆ ਜਿਹੜਾ ਉਹ ਆਪਣੇ ਕੀਤੇ 'ਤੇ ਬੜਾ ਸ਼ਰਮਿੰਦਾ ਹੁੰਦਾ ਅਤੇ ਉਹ ਵਕੀਲ ਆਪਣੇ ਦੋਸਤ ਨੂੰ ਫੋਨ ਕਰਦਾ ਗਾ ਅਤੇ ਉਹਦਾ ਦੋਸਤ ਆ ਜਿਹੜਾ ਆ ਜਾਂਦਾ। ਉਹ ਆਪਣੇ ਦੋਸਤ ਨੂੰ ਦੱਸਦਾ ਕਿ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ, ਵੀ ਮੈਂ ਹੁਣ ਘਰੇ ਕਿਵੇਂ ਜਾਵਾਂ, ਵੀ ਮੈਨੂੰ ਮੇਰੀ ਪਤਨੀ ਫੋਨ 'ਤੇ ਫੋਨ ਕਰੀ ਜਾਂਦੀ ਹੈ। ਤਾਂ ਫਿਰ ਵਕੀਲ ਦਾ ਦੋਸਤ ਆ ਜਿਹੜਾ ਉਹ ਕਹਿੰਦਾ ਵੀ ਘੱਟੋ ਘੱਟ ਤੈਨੂੰ ਮੇਰੇ ਨਾਲ ਗੱਲ ਤਾਂ ਕਰਨੀ ਚਾਹੀਦੀ ਸੀ, ਵੀ ਪਹਿਲੀ ਗੱਲ ਤਾਂ ਤੇਰਾ ਵਧੀਆ ਪਰਿਵਾਰ ਆ, ਵਧੀਆ ਤੇਰੇ ਬੱਚੇ ਆ, ਭਾਬੀ ਜੀ ਇੰਨਾ ਖਿਆਲ ਰੱਖਦੀ ਆ ਤੇਰਾ, ਵੀ ਤੈਨੂੰ ਕੀ ਲੋੜ ਪਈ ਸੀ ਇਹੋ ਜਿਹਾ ਰਿਲੇਸ਼ਨ ਬਣਾਉਣ ਦੀ? ਜੇ ਤੇਰੇ ਤੋਂ ਇਹ ਗਲਤੀ ਹੋ ਗਈ ਸੀ, ਤੂੰ ਬੈਠ ਕੇ ਅੱਜ ਤੱਕ ਸੋਚਿਆ ਕਿਉਂ ਨਹੀਂ? ਕਹਿਣ ਨੂੰ ਤਾਂ ਤੂੰ ਵਕੀਲ ਆ, ਤੂੰ ਇੰਨਾ ਵੱਡਾ ਧੋਖਾ ਕਿਵੇਂ ਖਾ ਗਿਆ? ਵੀ ਤੁਸੀਂ ਤਾਂ ਬੰਦੇ ਦਾ ਚਿਹਰਾ ਪੜ੍ਹ ਕੇ ਦੱਸ ਦਿੰਦੇ ਹੋ ਵੀ ਇਹ ਝੂਠ ਬੋਲਦਾ। ਤਾਂ ਵਕੀਲ ਕਹਿੰਦਾ ਵੀ ਸੱਚਮੁੱਚ ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ, ਵੀ ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਕੀ ਕਰਾਂ, ਵੀ ਮੇਰਾ ਤਾਂ ਤਿੰਨ ਲੱਖ ਰੁਪਇਆ ਵੀ ਗਿਆ। ਉਹ ਕਹਿੰਦਾ ਚੱਲ ਕੋਈ ਨਾ, ਪੈਸੇ ਤਾਂ ਹੋਰ ਬਣ ਜਾਣਗੇ, ਵੀ ਤੂੰ ਸ਼ੁਕਰ ਕਰ ਤੈਨੂੰ ਸਮਾਂ ਰਹਿੰਦੇ ਪਤਾ ਲੱਗ ਗਿਆ, ਵੀ ਨਹੀਂ ਤੇਰਾ ਪੈਸਾ ਵੀ ਜਾਣਾ ਸੀ ਤੇ ਤੇਰਾ ਪਰਿਵਾਰ ਵੀ ਰੁਲਣਾ ਸੀ। ਚਲੋ ਫਿਰ ਉਹਦਾ ਦੋਸਤ ਆ ਉਹਨੂੰ ਘਰੇ ਲੈ ਜਾਂਦਾ, ਉਹ ਕੁੜੀਆਂ ਨੂੰ ਉਹ ਘਰੇ ਛੱਡ ਦਿੰਦੇ ਆ, ਉਹਨਾਂ ਦੇ ਘਰੇ ਛੱਡ ਕੇ ਫਿਰ ਉਹਦਾ ਦੋਸਤ ਰਕੇਸ਼ ਦਾ ਉਹਨੂੰ ਘਰੇ ਲੈ ਕੇ ਜਾਂਦਾ। ਅਤੇ ਜਦੋਂ ਉਹ ਘਰੇ ਜਾਂਦਾ ਅਤੇ ਅੱਗੋਂ ਜਿਹੜੀ ਉਹਦੀ ਪਤਨੀ ਹੁੰਦੀ ਉਹ ਪਰੇਸ਼ਾਨ ਹੁੰਦੀ ਆ। ਉਹ ਕਹਿੰਦੀ ਵੀ ਤੁਸੀਂ ਕਿੱਥੇ ਚਲੇ ਗਏ ਸੀ, ਹੈ ਨਾ, ਵੀ ਮੈਂ ਤੁਹਾਨੂੰ ਫੋਨ 'ਤੇ ਫੋਨ ਕਰ ਰਹੀ ਹਾਂ, ਤੁਸੀਂ ਫੋਨ ਵੀ ਨਹੀਂ ਚੱਕ ਰਹੇ। ਤਾਂ ਫਿਰ ਜਿਹੜਾ ਰਕੇਸ਼ ਹੁੰਦਾ ਉਹ ਆਪਣੀ ਪਤਨੀ ਤੋਂ ਮਾਫੀ ਮੰਗਦਾ ਅਤੇ ਉਹਨੂੰ ਸਾਰੀ ਗੱਲ ਦੱਸਦਾ ਬਿਠਾ ਕੇ ਕਿ ਮੇਰੇ ਤੋਂ ਤਾਂ ਆਹ ਗਲਤੀ ਹੋ ਗਈ। ਉਹਦੀ ਪਤਨੀ ਆ ਜਿਹੜੀ, ਉਹਨੂੰ ਗੁੱਸਾ ਤਾਂ ਬਹੁਤ ਆਉਂਦਾ, ਪਰ ਉਹ ਸਿਆਣੀ ਬਹੁਤ ਸੀ, ਪੜ੍ਹੀ ਲਿਖੀ ਸੀ। ਉਹਨੂੰ ਇਹ ਸੀ ਵੀ ਜੋ ਕੁਝ ਹੋ ਗਿਆ ਉਹ ਹੋ ਗਿਆ, ਵੀ ਚਲੋ ਹੈ ਨਾ, ਗਲਤੀਆਂ ਵੀ ਇਨਸਾਨ ਤੋਂ ਹੀ ਹੁੰਦੀਆਂ। ਉਹ ਕਹਿੰਦੀ ਵੀ ਦੇਖੋ ਰਕੇਸ਼, ਮੈਂ ਤੁਹਾਡੇ 'ਤੇ ਬਹੁਤ ਭਰੋਸਾ ਕੀਤਾ, ਵੀ ਤੁਸੀਂ ਮੇਰੇ ਨਾਲ ਵਿਸ਼ਵਾਸਘਾਤ ਕੀਤਾ ਤਾਂ ਤੁਹਾਡੇ ਨਾਲ ਧੋਖਾ ਹੋਇਆ। ਵੀ ਵੈਸੇ ਤਾਂ ਕੋਈ ਵੀ ਔਰਤ ਹੈ ਨਾ ਇਹ ਗੱਲ ਬਰਦਾਸ਼ਤ ਨਹੀਂ ਕਰਦੀ ਕਿ ਉਹਦਾ ਪਤੀ ਬਾਹਰ ਕਿਸੇ ਔਰਤ ਨਾਲ ਸੰਬੰਧ ਰੱਖੇ ਜਾਂ ਗੱਲ ਕਰੇ, ਪਰ ਫਿਰ ਵੀ ਤੁਸੀਂ ਸਮਾਂ ਰਹਿੰਦੇ ਹੈ ਨਾ ਇਸ ਗਲਤੀ ਤੋਂ ਸਬਕ ਸਿੱਖ ਲਿਆ, ਤੁਹਾਨੂੰ ਸਬਕ ਮਿਲਿਆ। ਅਤੇ ਹੋ ਸਕਦਾ ਤੁਸੀਂ ਮੈਨੂੰ ਨਾ ਵੀ ਦੱਸਦੇ, ਜੇ ਤੁਸੀਂ ਮੈਨੂੰ ਨਾ ਵੀ ਦੱਸਦੇ ਵੀ ਫਿਰ ਕਿਹੜਾ ਮੈਨੂੰ ਪਤਾ ਲੱਗਣਾ ਸੀ ਵੀ ਤੁਹਾਡੇ ਤੋਂ ਇਹ ਗਲਤੀ ਹੋਈ ਆ। ਵੀ ਤੁਸੀਂ ਮੇਰੇ ਕੋਲੇ ਆਪਣੀ ਗਲਤੀ ਦੱਸ ਕੇ ਉਹਦਾ ਪਛਤਾਵਾ ਕੀਤਾ, ਇਸ ਲਈ ਮੈਂ ਤੁਹਾਨੂੰ ਮਾਫ ਕਰਦੀ ਹਾਂ। ਪਰ ਮੈਂ ਅੱਗੇ ਤੋਂ ਇੱਕ ਪ੍ਰੋਮਿਸ ਲੈਣਾ ਚਾਹੁੰਦੀ ਹਾਂ ਕਿ ਮੇਰੇ ਵਿਸ਼ਵਾਸ ਦਾ ਤੁਸੀਂ ਗਲਤ ਫਾਇਦਾ ਨਾ ਉਠਾਇਓ, ਅੱਗੇ ਤੋਂ ਕਦੇ ਵੀ ਕੋਈ ਇਹੋ ਜਿਹੀ ਗਲਤੀ ਨਾ ਕਰਿਓ ਜਿਹਦੇ ਨਾਲ ਆਪਣਾ ਪਰਿਵਾਰ ਟੁੱਟੇ। ਤਾਂ ਰਕੇਸ਼ ਕਹਿੰਦਾ ਵੀ ਕੀ ਤੈਨੂੰ ਲੱਗਦਾ ਕਿ ਇੱਦੋਂ ਬਾਅਦ ਮੈਂ ਕੋਈ ਇੱਦਾਂ ਦੀ ਗਲਤੀ ਕਰੂੰਗਾ? ਵੀ ਮੈਂ ਤਾਂ ਆਪ ਖੁਦ ਹੈਰਾਨ ਆ ਵੀ ਮੇਰਾ ਦਿਮਾਗ, ਮੇਰਾ ਦਿਲ ਕਿੱਧਰ ਨੂੰ ਭਟਕ ਗਿਆ ਸੀ ਵੀ ਮੈਂ ਆਪਣਾ ਹੱਸਦਾ ਵਸਦਾ ਜਿਹੜਾ ਪਰਿਵਾਰ ਆ ਉਹ ਰੋਲ ਲੈਣਾ ਸੀ। ਤਾਂ ਉਹਦੀ ਪਤਨੀ ਉਹਨੂੰ ਮਾਫ ਕਰ ਦਿੰਦੀ ਆ ਅਤੇ ਉਹਨੂੰ ਹੌਸਲਾ ਦਿੰਦੀ ਆ ਕਿ ਚਲੋ ਕੋਈ ਨਾ, ਹਜੇ ਤਾਂ ਥੋੜ੍ਹੇ ਪੈਸਿਆਂ ਨਾਲ ਹੀ ਸਰ ਗਿਆ, ਵੀ ਅੱਗੇ ਜਾ ਕੇ ਪਤਾ ਨਹੀਂ ਕੀ ਕੁਛ ਹੋਣਾ ਸੀ। ਫਿਰ ਵੀ ਉਸ ਤੋਂ ਬਾਅਦ ਉਸ ਨੰਬਰ ਦੇ ਆਧਾਰ 'ਤੇ ਅਣਪਛਾਤੀ ਔਰਤ ਦੇ ਵਿਰੁੱਧ ਮਾਮਲਾ ਦਰਜ ਕੀਤਾ ਜਾਂਦਾ। ਪੁਲਿਸ ਆ ਜਿਹੜੀ ਉਹ ਤਫਤੀਸ਼ ਕਰਦੀ ਆ ਅਤੇ ਦੋ ਮਹੀਨਿਆਂ ਬਾਅਦ ਉਹ ਜਿਹੜੀ ਲੜਕੀ ਆ ਉਹ ਫੜੀ ਜਾਂਦੀ ਆ, ਕਿਉਂਕਿ ਅੱਗੇ ਵੀ ਜਾ ਕੇ ਉਹਨੇ ਕਿਸੇ ਨਾਲ ਇਸੇ ਤਰ੍ਹਾਂ ਫਰੋਡ ਕੀਤਾ ਸੀ। ਅਤੇ ਉਹਨੂੰ ਮਤਲਬ ਜਿਹੜੇ ਨਾਲ ਫਰੋਡ ਕੀਤਾ ਸੀ ਉਹਨੂੰ ਪਤਾ ਸੀ ਵੀ ਇਸ ਤਰ੍ਹਾਂ ਵੀ ਲੋਕ ਫਰੋਡ ਕਰਦੇ ਆ, ਫਿਰੌਤੀ ਦੇ ਨਾਂ 'ਤੇ ਪੈਸੇ ਮੰਗਦੇ ਆ। ਜਦੋਂ ਉਹਨੂੰ ਫਿਰੌਤੀ ਦੀ ਕਾਲ ਆਈ ਸੀ ਤਾਂ ਉਹਨੇ ਪੁਲਿਸ ਕੰਪਲੇਂਟ ਕਰਤੀ ਸੀ। ਪੁਲਿਸ ਕੰਪਲੇਂਟ ਦੇ ਆਧਾਰ 'ਤੇ ਪੁਲਿਸ ਜਿਹੜੀ ਛਾਪਾ ਮਾਰਦੀ ਆ ਅਤੇ ਉਹ ਗਰੋਹ ਆ ਜਿਹੜਾ ਉਹ ਫੜ ਲਿਆ ਜਾਂਦਾ। ਉਹਦੇ ਵਿੱਚ ਦੋ ਕੁੜੀਆਂ ਅਤੇ ਤਿੰਨ ਮੁੰਡੇ ਸ਼ਾਮਲ ਹੁੰਦੇ ਆ। ਫਿਰ ਉਸ ਤੋਂ ਬਾਅਦ ਉਹਨਾਂ ਕੋਲੋਂ ਕਾਫੀ ਪੈਸਾ ਬਰਾਮਦ ਹੁੰਦਾ। ਫਿਰ ਪੁਲਿਸ ਆ ਜਿਹੜੀ ਰਕੇਸ਼ ਨੂੰ ਫੋਨ ਕਰਦੀ ਆ ਅਤੇ ਉਹਦਾ ਤਿੰਨ ਲੱਖ ਉਹਨੂੰ ਵਾਪਸ ਕਰਦੀ ਆ ਅਤੇ ਉਹ ਜਿਹੜਾ ਗਰੋਹ ਹੁੰਦਾ ਪੰਜ ਜਣਿਆਂ ਦਾ, ਉਹਨਾਂ ਨੂੰ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਅਤੇ ਅੱਗੇ ਕੇਸ ਚੱਲਦਾ। ਅੱਗੇ ਕੇਸ ਚੱਲ ਕੇ ਉਹਨਾਂ ਨੂੰ ਦਸ ਦਸ ਸਾਲ ਦੀ ਸਜ਼ਾ ਹੋ ਜਾਂਦੀ ਆ। ਹਾਂਜੀ ਦੋਸਤੋ, ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵਧੀਆ ਚੱਲ ਰਹੇ ਹੋਈਏ ਤਾਂ ਸਾਨੂੰ ਪੂਰੀ ਸਾਵਧਾਨੀ ਨਾਲ ਚੱਲਣਾ ਚਾਹੀਦਾ, ਕਿਉਂਕਿ ਕਈ ਵਾਰ ਸਾਡੇ ਮਨ ਦੇ ਵਿੱਚ ਖੋਟ ਨਹੀਂ ਹੁੰਦਾ, ਪਰ ਸਾਹਮਣੇ ਵਾਲਾ ਸਾਡੇ ਨਾਲ ਕੀ ਕਰ ਸਕਦਾ, ਕਿਸ ਤਰ੍ਹਾਂ ਇਮੋਸ਼ਨਲ ਕਰਕੇ ਸਾਨੂੰ ਆਪਣੇ ਜਾਲ 'ਚ ਫਸਾ ਕੇ ਕਿਸ ਤਰ੍ਹਾਂ ਸਾਡਾ ਹੱਸਦਾ ਵਸਦਾ ਪਰਿਵਾਰ ਬਰਬਾਦ ਕਰ ਸਕਦਾ, ਸਾਡੀ ਜ਼ਿੰਦਗੀ ਬਰਬਾਦ ਕਰ ਸਕਦਾ, ਇਹਦਾ ਕੁਛ ਵੀ ਨਹੀਂ ਪਤਾ। ਕਿਉਂਕਿ ਜਿਹੜਾ ਇਨਸਾਨ ਆ ਉਹ ਗਲਤੀਆਂ ਦਾ ਪੁਤਲਾ ਅਤੇ ਇਨਸਾਨ ਦਾ ਮਨ ਐਂ ਨਹੀਂ ਪਤਾ ਕਿਹੜੇ ਵੇਲੇ ਬੇਈਮਾਨ ਹੋ ਜੇ।
ਤੁਸੀਂ ਆਪਣੇ ਪਰਿਵਾਰ ਦੇ ਨਾਲ ਖੁਸ਼ ਹੋ ਤੇ ਆਪਣੇ ਪਰਿਵਾਰ ਤੇ ਵਿਸ਼ਵਾਸ ਕਰਦੇ ਹੋ, ਤੁਹਾਡਾ ਪਰਿਵਾਰ ਤੁਹਾਡੇ ਤੇ ਵਿਸ਼ਵਾਸ ਕਰਦਾ, ਤਾਂ ਤੁਹਾਨੂੰ ਇਸ ਗੱਲ ਲਈ ਪੂਰਾ ਇਮਾਨਦਾਰ ਰਹਿਣਾ ਚਾਹੀਦਾ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਤੁਹਾਨੂੰ ਕਿੰਨਾ ਵੀ ਲਾਲਚ ਦੇਵੇ, ਕਿੰਨਾ ਵੀ ਤੁਹਾਨੂੰ ਆਪਣਾ ਬਣਾਉਣ ਦੀ ਕੋਸ਼ਿਸ਼ ਕਰੇ, ਤੁਸੀਂ ਆਪਣੇ ਸਟੈਂਡ ਤੇ ਖਰੇ ਰਹਿਣਾ, ਤੁਸੀਂ ਆਪਣੀ ਪਰਿਵਾਰ ਦੀ ਤੇ ਆਪਣੀ ਇੱਜ਼ਤ ਦਾ ਖਿਆਲ ਰੱਖਣਾ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਹੱਸੀ ਖੁਸ਼ੀ ਬਤੀਤ ਕਰਨੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।